ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬੱਸੀ ਦੇ ਨੇੜੇ ਪਿੰਡ ਫਤਿਹਪੁਰ ਜੱਟਾਂ। ਮੋਹਾਲੀ ਤੋਂ ਆ ਰਹੇ ਸੀ। ਆਪਣਾ ਵੀਰ ਜੋ ਮੋਹਾਲੀ ਜ਼ਿਲ੍ਹੇ ਦਾ ਪ੍ਰਧਾਨ ਆ BFA ਦਾ, ਟਿੰਕੂ, ਉਹਦੇ ਫਾਰਮ ਤੇ ਪਹੁੰਚਿਆ। ਹਨੇਰਾ ਹੋ ਗਿਆ। ਆਹ ਵੇਖੋ ਬਾਈ ਦੇ ਡੰਗਰ ਤੁਸੀਂ। ਬਹੁਤ ਚੰਗੇ ਨੀਲੀ ਰਾਵੀ ਦੇ ਜਾਨਵਰ ਆ ਬਾਈ ਕੋਲ। ਹੋਰ ਵੀ ਮੁਰ੍ਹਾ ਨਸਲ ਦੇ ਬਹੁਤ ਚੰਗੇ ਜਾਨਵਰ ਆ।
ਮਨਮੁਖ ਕਰ ਚੜਿਆ ਵਿਖ ਭਾਰੀ, ਉਤਰੈ ਸਭ ਵਿਚਾਰੇ।
ਆਹ ਵੇਖੋ ਜੀ, ਬੱਚੇ ਬਹੁਤ ਚੰਗੇ ਆ। ਕੋਈ ਅਜਿਹਾ ਬੁੱਲ ਹੋਣਾ ਨਹੀਂ ਜਿਹੜੇ ਦੁੱਧ ਵਾਲੀ ਲਾਈਨ ਦੇ ਆ ਵੀ ਜਿਹੜੇ ਇਹਨਾਂ ਕੋਲੇ ਬੱਚੇ ਨਾ ਹੋਣ। ਮੁਰ੍ਹਾ ਨਸਲ ਦੀਆਂ ਮੱਝਾਂ ਬਹੁਤ ਚੰਗੀਆਂ। ਦੁੱਧ ਦਾ ਕਾਰੋਬਾਰ ਆ ਬਾਈ ਦਾ। ਆ ਮਾਲੀ ਵੀ ਪਾਲਿਆ ਹੋਇਆ। ਇਹ ਕਿਹੜੇ ਬੁੱਲ ਦਾ ਮਾਲੀ ਹੈ ਜੀ?
ਆਹ ਅਜੂਬੇ ਦਾ ਜੀ।
ਅਜੂਬਾ, ਬੱਬਲ ਵਾਲਾ ਅਜੂਬਾ। ਜੋ ਪਾਕਿਸਤਾਨ ਦੀ ਬਲੱਡ ਲਾਈਨ ਆ ਜੀ, ਅਜੂਬਾ ਬੁੱਲ, ਉਹਦਾ ਬੱਚਾ ਜੀ ਇਹ। ਕਿੰਨੀ ਉਮਰ ਹੋ ਗਈ ਟਿੰਕੂ ਇਹਦੀ?
ਆ ਇਹਦੀ ਜੀ 2 ਸਾਲ ਦਾ ਹੋਇਆ ਜੀ ਆ।
2 ਸਾਲ ਦਾ?
ਹਾਂ, 23 ਮਹੀਨੇ, 24 ਮਹੀਨੇ ਹੋਊਗਾ, 24 ਮਹੀਨੇ ਦਾ ਹੋਇਆ।
ਹਾਂਜੀ ਦੋਸਤੋ, ਕਿਸੇ ਦਿਨ ਦਿਨੇ ਆਏ ਫੇਰ ਤੁਹਾਨੂੰ ਚੰਗੀ ਤਰ੍ਹਾਂ ਦਰਸ਼ਨ ਕਰਾਵਾਂਗੇ। ਆ ਦੇਸੀ ਥਾਰਪਰ ਗਾਂ ਵੀ ਬਾਈ ਕੋਲ। ਆ ਸਾਡੇ BFA ਦੇ ਪ੍ਰਧਾਨ ਪਿੰਦੀ ਸਿੱਧੂ ਤੇ ਆਹ ਬਾਈ ਟਿੰਕੂ ਆ।
ਅੱਛਾ, ਇਹ ਪਾਲੀਆਂ ਨੇ ਕੱਟਾ ਜਿਹੜਾ ਨੀਲੀ ਰਾਵੀ ਦਾ?
ਹਾਂਜੀ, ਹਾਂਜੀ।
ਬਹੁਤ ਪਿਆਰਾ ਬਾਈ, ਲੈ ਕੇ ਜੀ ਉਧਰ ਨੂੰ।
ਆਹ ਬੱਚਾ ਕਿਹੜੇ ਦਾ ਜੀ?
ਅਜੂਬੇ ਦੀ ਧੀ ਹੈ ਜੀ।
ਅਜੂਬੇ ਦੀ ਹੈ ਜੀ।
ਹਾਂਜੀ, ਇਹ 10 ਮਹੀਨੇ ਕੀ ਹੈ ਜੀ।
ਅੱਛਾ ਜੀ।
ਇਹ 10 ਮਹੀਨਿਆਂ ਦੀ ਆ ਗਈ ਨੀਲੀ ਰਾਵੀ ਕੱਟੀ।
ਉਹ ਹੈਗਾ 19 ਮਹੀਨੇ ਦਾ ਕੱਟਾ, 20 ਦੇ ਨੇੜੇ ਤੇੜੇ ਵਗ ਗਏ, 20, 21 ਦੇ।
ਆਪਣੇ ਕੋਲ ਨੀਲੀ ਰਾਵੀ ਨੇ ਵੱਧ ਤੋਂ ਵੱਧ ਕਿੰਨਾ ਦੁੱਧ ਰਿਕਾਰਡ ਕਰਾਇਆ ਜੀ?
ਆਪਣੇ ਕੋਲੇ ਵੀ 17 ਲੀਟਰ ਤੱਕ ਹੈਗੀਆਂ ਨੇ।
ਹੈਗੀਆਂ ਜੀ। ਤੇ ਮੁਰ੍ਹਾ ਵਾਲੀਆਂ ਜੀ?
ਮੁਰ੍ਹਾ ਦੀ ਮੈਂ ਚੁਆਈ ਕਰਾਈ ਸੀ, ਜਦੋਂ ਉਹ ਸੀਗਾ ਆਪਣਾ ਲੋਕਡਾਊਨ ਸੀਗਾ।
ਹਾਂਜੀ।
ਆਪਣੇ ਘਰੇ ਦਿਆ ਸੀਗਾ 18 ਕਿਲੋ 900 ਗ੍ਰਾਮ।
ਠੀਕ ਹੈ ਜੀ।
ਹਾਂਜੀ ਹਾਂ, ਉਹ ਕਰਾਈ ਸੀਗੀ ਸਰਕਾਰੀ ਚੁਆਈ ਆਪਾਂ।
ਠੀਕ ਹੈ ਜੀ।
ਹਾਂਜੀ, ਹਾਂਜੀ।